ਬੀਤੇ ਦਿਨ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗਬੰਦੀ ਨੂੰ ਲੈ ਕੇ ਸਹਿਮਤੀ ਹੋ ਗਈ, ਜਿਸ ਦੀ ਜਾਣਕਾਰੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤੀ। ਪਰ ਉਸ ਤੋਂ ਬਾਅਦ ਬੀਤੀ ਰਾਤ ਫਿਰ ਕਈ ਥਾਵਾਂ ਦੇ ਉੱਤੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਤੇ ਭਾਰਤ ਨੇ ਪਾਕਿਸਤਾਨ ਤੇ ਦੋਸ਼ ਲਗਾਇਆ ਕਿ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕਰ ਦਿੱਤੀ ਹੈ। ਕੀ ਜੰਗਬੰਦੀ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਸੀ ਤੇ ਕੀ ਹੁਣ ਸੀਜ਼ਫਾਇਰ ਹੈ ਜਾਂ ਇਸ ਵੇਲੇ ਹਜੇ ਵੀ ਲੜਾਈ ਦਾ ਤਣਾਅ ਜਿਹੜਾ ਹੈ ਉਹ ਬਣਿਆ ਹੋਇਆ ਹੈ? ਕੀ ਇਹ ਸਾਰਾ ਭਵਿੱਖ ਕੀ ਹੋਵੇਗਾ ਇਸ ਆਉਂਦੇ ਦਿਨਾਂ ਨੂੰ? ਇਸ ਸਾਰੇ ਵਿਸ਼ੇ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਕਸ਼ੀ, ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਮੈਂ ਗੱਲ ਕੀਤੀ ਕਿ ਸੀਜ਼ਫਾਇਰ ਦੇ ਉੱਤੇ ਸਹਿਮਤੀ ਹੋ ਗਈ, ਪਰ ਉਸ ਤੋਂ ਬਾਅਦ ਬੀਤੀ ਰਾਤ ਫਿਰ ਵਿਕਰਮ ਮਿਸਰੀ ਨੇ ਦੋਸ਼ ਲਗਾਇਆ ਕਿ ਪਾਕਿਸਤਾਨ ਦੇ ਵੱਲੋਂ ਇਸ ਦੀ ਉਲੰਘਣਾ ਕੀਤੀ ਗਈ ਹੈ। ਕਿ ਪਾਕਿਸਤਾਨ ਦੇ ਵੱਲੋਂ ਇਹ ਉਲੰਘਣਾ ਕੀਤੀ ਗਈ ਸੀ?
ਦੇਖੋ ਸਾਕਸ਼ੀ, ਸਭ ਤੋਂ ਵੱਡੀ ਗੱਲ ਹੈ ਕਿ ਪਾਕਿਸਤਾਨ ਤੇ ਵਿਸ਼ਵਾਸ ਤਾਂ ਕੀਤਾ ਨਹੀਂ ਜਾ ਸਕਦਾ। ਜੇ ਤੁਸੀਂ ਇਹਦਾ ਅਤੀਤ ਦੇਖੋ, ਭਵਿੱਖ ਦੀ ਤਾਂ ਚਲੋ ਗੱਲ ਛੱਡੀ ਆਪਾਂ ਹੈ, ਅਤੀਤ ਜਾਈਏ, ਪਿਛੋਕੜ 'ਚ ਜਾਈਏ ਤੇ ਤੁਹਾਨੂੰ ਆਪਣੇ ਆਪ ਸਮਝ ਆ ਜਾਏਗੀ ਕਿ ਪਾਕਿਸਤਾਨ ਨੇ ਕਦੀ ਵੀ ਗੱਲ ਇੱਕ ਪਾਸੇ ਦੋਸਤੀ ਦਾ ਹੱਥ ਵਧਾਇਆ, ਦੂਜੇ ਪਾਸੇ ਨਾਲ ਹੀ ਉਹਨਾਂ ਨੇ ਛੁਰਾ ਮਾਰਿਆ। ਤੁਸੀਂ ਤੁਹਾਨੂੰ ਯਾਦ ਹੋਏਗਾ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪੇਈ ਹਿੰਦੁਸਤਾਨ ਦੇ ਹੁਕਮਰਾਨ ਸੀਗੇ, ਉਹਨਾਂ ਨੇ ਲਾਹੌਰ ਤੇ ਦਿੱਲੀ ਦੇ ਵਿੱਚ ਬੱਸ ਸੇਵਾ ਸ਼ੁਰੂ ਕੀਤੀ ਸੀ ਕਿ ਅਸੀਂ ਦੋਨਾਂ ਦੇ ਵਿੱਚ ਸੰਬੰਧ ਚੰਗੇ ਬਣਾਈਏ, ਦੋਨਾਂ ਦੀ ਦੋਸਤੀ ਵਧੇਗੀ। ਬੜੀ ਉਤਸ਼ਾਹਤ ਸੀ ਭਾਰਤੀ ਜਨਤਾ ਪਾਰਟੀ ਵੀ ਔਰ ਬਾਕੀ ਵੀ। ਲੇਕਿਨ ਤੁਸੀਂ ਉਸ ਤੋਂ ਕੁਝ ਸਮੇਂ ਬਾਅਦ ਤੁਸੀਂ ਦੇਖੋ ਉਹਨਾਂ ਨੇ ਕਾਰਗਿਲ ਦੇ ਵਿੱਚ ਜਾ ਕੇ ਅੱਗੇ ਵੱਧ ਗਏ। ਇੱਧਰੋਂ ਦੋਸਤੀ ਵਧਾਉਂਦੇ ਰਹੇ, ਇੱਧਰੋਂ ਦਿੱਲੀ ਲਾਹੌਰ ਬੱਸ ਸੇਵਾ ਸ਼ੁਰੂ ਕਰਾ ਲਈ ਤੇ ਉੱਧਰੋਂ ਜਿਹੜੀ ਹੈ ਉਹਨਾਂ ਨੇ ਕਾਰਗਿਲ ਜਿਹੜੀ ਆ ਉਹਦੇ ਉੱਤੇ ਜਾ ਕੇ ਕਬਜ਼ਾ ਕਰ ਲਿਆ। ਬਾਅਦ ਦੇ ਵਿੱਚ ਹਿੰਦੁਸਤਾਨ ਨੂੰ ਕਾਰਗਿਲ ਦਾ ਯੁੱਧ ਕਰਨਾ ਪਿਆ। ਮੈਨੂੰ ਲੱਗਦਾ ਹਾਂ ਦੋ ਹਜ਼ਾਰ ਇੱਕ ਦੇ ਵਿੱਚ ਫਿਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੇ ਉਹਨਾਂ ਨੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਾਲ ਆਗਰੇ ਦੇ ਵਿੱਚ ਸ਼ਾਂਤੀ ਸਮਝੌਤਾ ਕੀਤਾ। ਸ਼ਾਂਤੀ ਵਾਰਤਾ ਹੋਈ ਵੀ ਦੋਨਾਂ ਦੇਸ਼ਾਂ ਨੇ ਕਿਹਾ ਬਈ ਅਸੀਂ ਇੱਕ ਦੂਜੇ ਨਾਲ ਦੋਸਤੀ ਵਾਲੀ ਗੱਲ ਨਿਭਾਵਾਂਗੇ। ਪਰ ਉੱਤੇ ਕੁਝ ਸਮੇਂ ਬਾਅਦ ਹੀ ਉਹਨਾਂ ਨੇ ਮੁੰਬਈ ਦੇ ਵਿੱਚ ਅੱਤਵਾਦੀ ਹਮਲਾ ਕਰਵਾਤਾ। ਕੁਝ ਸਮੇਂ ਬਾਅਦ ਹੀ ਕਰਵਾਤਾ ਨਾ, ਕੁਝ ਟਾਈਮ ਬਾਅਦ ਉਹਨਾਂ ਨੇ ਪਾਕਿਸ ਪਾਕਿਸਤਾਨ ਨੇ ਜਿਹੜਾ ਕਸਾਬ ਆਇਆ ਜਾਂ ਬਾਕੀ ਅੱਤਵਾਦੀ ਆਏ ਸਮੁੰਦਰੀ ਰਸਤੇ ਤੋਂ ਆ ਕੇ ਮੁੰਬਈ ਦੇ ਵਿੱਚ ਅੱਤਵਾਦੀ ਹਮਲਾ ਕਰਤਾ। ਅੱਛਾ, ਇਹਨਾਂ ਦੇ ਉੱਤੇ ਕਿਵੇਂ ਤੁਸੀਂ ਇਤਬਾਰ ਕਰ ਸਕਦੇ ਹੋ? ਜੇ ਹੁਣ ਵੀ ਸਾਡੀ ਕੋਈ ਲੜਾਈ ਹੈ, ਉਹ ਅੱਤਵਾਦ ਦੇ ਖਿਲਾਫ ਲੜਾਈ ਆ, ਉਹਨਾਂ ਅੱਤਵਾਦੀਆਂ ਦੇ ਖਿਲਾਫ ਹੈ ਜਿਹੜੇ ਪਾਕਿਸਤਾਨ ਦੀ ਬਾਰਡਰ ਕ੍ਰਾਸ ਕਰਕੇ ਆਏ ਤੇ ਪਹਿਲਗਾਮ ਦੇ ਵਿੱਚ ਆ ਕੇ ਨਿਰਦੋਸ਼ ਲੋਕਾਂ ਨੂੰ ਮਾਰ ਕੇ ਛੱਬੀ ਲੋਕਾਂ ਨੂੰ ਵਾਪਸ ਚਲੇ ਗਏ ਜਾਂ ਵਾਪਸ ਚਲੇ ਗਏ ਜਾਂ ਹਿੰਦੁਸਤਾਨ 'ਚ ਜਿੱਥੇ ਵੀ ਹੈ ਲੁੱਕ ਗਏ। ਸਾਡੀ ਲੜਾਈ ਤਾਂ ਪਾਕਿਸਤਾਨ ਦੇ ਅੱਤਵਾਦ ਨਾਲ ਹੈ, ਪਾਕਿਸਤਾਨ ਦੇ ਨਾਲ ਤਾਂ ਹੈ ਹੀ ਨਹੀਂ। ਇਹਦੀ ਕੀ ਗਰੰਟੀ ਹੈ ਕਿ ਸੀਜ਼ ਫਾਇਰ ਪਾਕਿਸਤਾਨ ਨਾਲ ਹੋਇਆ, ਅੱਤਵਾਦੀਆਂ ਨਾਲ ਥੋੜ੍ਹਾ ਹੋਇਆ? ਤੁਸੀਂ ਘਟਨਾਵਾਂ ਉਸ ਤੋਂ ਬਾਅਦ ਦੀਆਂ ਦੇਖ ਲਓ।
ਚਲੋ ਮੁੰਬਈ ਹਮਲੇ ਤੱਕ ਤਾਂ ਸਮਝਦਾ ਵੀ ਕਾਂਗਰਸ ਦੀਆਂ ਸੀਗੀਆਂ, ਉਸ ਤੋਂ ਬਾਅਦ ਕਾਂਗਰਸ ਦੇ ਟਾਈਮ ਅਕਸ਼ਰਧਾਮ ਮੰਦਰ, ਹੋਰ ਵੀ ਅੱਤਵਾਦੀ ਹਮਲੇ ਹੋਏ, ਸੰਸਦ 'ਤੇ ਵੀ ਹਮਲਾ ਹੋਇਆ। ਲੇਕਿਨ ਉਹਨਾਂ ਦੀ ਸਰਕਾਰ ਤੋਂ ਬਾਅਦ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਜੇ ਮੈਂ ਮੁੱਖ ਹਮਲੇ ਗੱਲ ਕਰਾਂ, ਦੋ ਹਜ਼ਾਰ ਸੋਲਾਂ ਦੇ ਵਿੱਚ ਪਠਾਨਕੋਟ ਏਅਰ ਬੇਸ ਦੇ ਉੱਤੇ ਹਮਲਾ ਹੋਇਆ ਤੇ ਉਹਨਾਂ ਦੀ ਜਿਹੜੀ ਆਪਾਂ ਜਦੋਂ ਉਹਨਾਂ ਦੇ ਵਫਦ ਨੂੰ ਬੁਲਾਉਂਦੇ ਪਏ ਆ, ਉਹ ਦੇਖਣ ਆ ਰਿਹਾ ਵੀ ਤੁਹਾਡੇ ਅੱਤਵਾਦੀਆਂ ਨੇ ਸਾਡੇ ਏਅਰਬੇਸ 'ਤੇ ਹਮਲਾ ਕਰਤਾ, ਉਹਨਾਂ 'ਚ I S I ਦੇ ਅਫਸਰ ਆਉਂਦੇ ਪਏ ਜਿਹੜੇ ਉਹਨਾਂ ਨੂੰ ਅੱਤਵਾਦੀਆਂ ਨੂੰ ਸੰਰਖਣ ਦਿੰਦੇ ਪਏ ਆ, ਜਿਨ੍ਹਾਂ ਨੇ ਪੂਰੀ ਥਾਪੜਾ ਦਿੱਤਾ ਹੋਇਆ ਸੀ, ਉਹ ਉੱਥੇ ਵਫਦ ਦੇ ਵਿੱਚ ਆਉਂਦੇ ਪਏ ਆ। ਫਿਰ ਉਹ ਦੀਨਾਨਗਰ ਦਾ ਅਟੈਕ ਹੋ ਗਿਆ ਥਾਣੇ 'ਤੇ, ਉਹ ਵੀ ਅੱਤਵਾਦੀ ਉੱਧਰੋਂ ਆਏ ਬਮਿਆਲ ਸੈਕਟਰ ਤੋਂ ਆ ਕੇ ਅੰਦਰ ਵੜ ਗਏ ਤੇ ਉਹਨਾਂ ਨੇ ਜਲੰਧਰ ਇੱਥੇ ਸੌਰੀ ਗੁਰਦਾਸਪੁਰ ਦੇ ਦੀਨਾਨਗਰ ਥਾਣੇ 'ਤੇ ਕਬਜ਼ਾ ਕਰ ਲਿਆ। ਉਹਦੇ 'ਚ punjab police ਦੇ ਐਸ ਪੀ ਬਲਜੀਤ ਸਿੰਘ ਹੈ, ਉਹਨਾਂ ਨੂੰ ਗੋਲੀਆਂ ਲੱਗੀਆਂ, ਉਹ ਸ਼ਹੀਦ ਹੋਏ। ਦੋ ਮੈਂ ਉਸ ਤੋਂ ਬਾਅਦ ਦੀਆਂ ਵੀ ਗੱਲਾਂ ਕਰਾਂ, ਉਰੀ ਦਾ ਹਮਲਾ ਹੋਇਆ, ਪੁੰਛ ਦਾ ਹਮਲਾ ਹੋਇਆ, ਅਮਰਨਾਥ ਯਾਤਰਾ 'ਤੇ ਅਟੈਕ ਹੋਇਆ। ਤੁਸੀਂ ਕਿੱਥੇ ਕਿੱਥੇ ਉਹਨਾਂ ਨਾਲ ਗੱਲ ਕਰ ਲਓਗੇ? ਪੁਲਵਾਮਾ ਦਾ ਅਟੈਕ ਹੋਇਆ, ਪੁਲਵਾਮਾ ਦੇ ਅਟੈਕ ਤੋਂ ਬਾਅਦ ਅਸੀਂ ਸਰਜੀਕਲ ਸਟ੍ਰਾਈਕ ਕੀਤੀ, ਫਿਰ ਹੋਇਆ ਨਹੀਂ ਜੀ ਆਪਾਂ ਯੁੱਧ ਨਹੀਂ ਕਰਦੇ ਜੀ, ਜੰਗਬੰਦੀ ਆ ਜੀ ਸਾਡੀ ਇੱਕ ਦੂਜੇ ਦੇ ਖਿਲਾਫ। ਉਦੋਂ ਵੀ ਥੋੜ੍ਹੀ ਬਹੁਤੀ ਰਿਟੈਲੀਏਸ਼ਨ ਹੋਈ ਔਰ ਦੋਨਾਂ ਪਾਸਿਓਂ ਗੋਲਾਬਾਰੀ ਹੋਈ, ਫਿਰ ਹੋ ਗਿਆ। ਫਿਰ ਉਸ ਤੋਂ ਬਾਅਦ ਪੁਲਵਾਮਾ ਅਟੈਕ ਤੋਂ ਬਾਅਦ ਵੀ ਪਾਕਿਸਤਾਨ ਕੋਈ ਟੱਲਿਆ ਥੋੜ੍ਹਾ, ਫਿਰ ਵੀ ਉਹਨਾਂ ਦੇ ਹਮਲੇ ਲਗਾਤਾਰ ਜਾਰੀ ਰਹੇ। ਹੁਣ ਤੁਹਾਡੇ ਸਾਹਮਣੇ ਆ, ਪਹਿਲਗਾਮ ਵੀ ਕਰਤਾ ਉਹਨਾਂ ਨੇ। ਅਸੀਂ ਫਿਰ ਉਹਨਾਂ ਨੂੰ ਜਵਾਬ ਦਿੱਤਾ। ਇਹ ਤਿੰਨ ਦਿਨ ਸਾਡੀ ਉਹਨਾਂ ਨਾਲ ਪਾਕਿਸਤਾਨ ਨਾਲ ਜੰਗ ਹੋਈ ਹੈ, ਜੰਗ ਹੋਈ ਹੈ ਬਈ, ਮਤਲਬ ਕਹੀਏ ਕਿ ਡਰੋਨ ਅਟੈਕ ਹੋਏ ਇੱਕ ਦੂਜੇ ਦੇ। ਅਸੀਂ ਉਹਨਾਂ ਦੇ ਬਾਰਡਰ ਕ੍ਰਾਸ ਨਹੀਂ ਕੀਤੇ, ਸਾਡੇ ਏਅਰਕ੍ਰਾਫਟ ਉੱਧਰ ਨਹੀਂ ਗਏ, ਉਹਨਾਂ ਦੇ ਏਅਰਕ੍ਰਾਫਟ ਇੱਧਰ ਨਹੀਂ ਆਏ। ਅਸੀਂ ਸਿਰਫ ਮਿਜ਼ਾਈਲਾਂ ਮਾਰੀਆਂ ਜਾਂ ਡਰੋਨ ਮਾਰੇ ਆ, ਉਹਨਾਂ ਨੇ ਵੀ ਡਰੋਨ ਹਮਲੇ ਕੀਤੇ ਆ। ਲੇਕਿਨ ਗੱਲ ਇਹ ਹੈਗੀ ਹੈ ਕਿ ਸਾਡਾ ਸੀਜ਼ ਫਾਇਰ ਹੋ ਗਿਆ ਪਾਕਿਸਤਾਨ ਨਾਲ। ਗੱਲ ਤਾਂ ਅੱਤਵਾਦ ਦੀ ਹੈ, ਗੱਲ ਤਾਂ ਜੈਸ਼ ਮੁਹੰਮਦ ਦੀ ਹੈ, ਗੱਲ ਤਾਂ ਤਹਿਰੀਕੇ ਤਾਲਿਬਾਨ ਦੀ ਹੈ, ਗੱਲ ਤਾਂ ਟੀ ਆਰ ਐਫ ਦੀ ਹੈ, ਦਾ ਰੈਜ਼ਿਸਟੈਂਸ ਫੋਰਸ ਦੀ ਹੈ, ਜਿਹਦਾ ਸੈਫੁੱਲਾ ਕਸ਼ਮੀਰੀ ਨਵਾਂ ਚੀਫ ਬਣਿਆ। ਗੱਲ ਤਾਂ ਦਾਊਦ ਇਬਰਾਹਿਮ ਦੀ ਹੈ। ਸਾਡਾ ਤਾਂ ਪਾਕਿਸਤਾਨ ਨਾਲ ਝਗੜਾ ਹੀ ਕੋਈ ਨਹੀਂ ਹੋਰ, ਪਾਕਿਸਤਾਨ ਦਾ ਸਾਡਾ ਕੋਈ ਝਗੜਾ ਨਹੀਂ ਹੈ। ਅਮਰੀਕਾ ਦਾ ਵੀ ਪਾਕਿਸਤਾਨ ਨਾਲ ਕੋਈ ਝਗੜਾ ਥੋੜ੍ਹਾ। ਤੁਸੀਂ ਦੇਖੋ, ਅਮਰੀਕਾ ਨੇ ਓਸਾਮਾ ਬਿਨ ਲਾਦੇਨ ਨੂੰ ਮਾਰਿਆ, ਮਾਰ ਕੇ ਅਮਰੀਕਾ ਨੇ ਕਦੀ ਪਾਕਿਸਤਾਨ ਨੂੰ ਦੋਸ਼ੀ ਥੋੜ੍ਹਾ ਕਿਹਾ। ਐਡਾ ਵੱਡਾ ਪਹਿਲਗਾਮ ਹਮਲਾ ਕਰਤਾ, ਸਾਡੇ ਏਅਰਪੋਰਟ 'ਤੇ ਹਮਲਾ ਕਰਤਾ, ਉਰੀ 'ਤੇ ਕਰਤਾ, ਪੁਲਵਾਮਾ ਕਰਤਾ, ਕਿੰਨੇ ਹਮਲੇ ਕਰਤੇ। ਕਦੀ ਅਮਰੀਕਾ ਦੇ ਮੂੰਹੋਂ ਸੁਣਿਆ ਪਾਕਿਸਤਾਨ ਨੂੰ ਵੀ ਤੁਸੀਂ ਗਲਤ ਕੀਤਾ? ਕਈ ਵਿਖਪ ਪੱਧਰ ਦੇ ਉੱਤੇ ਅੱਜ ਅਸੀਂ ਅਮਰੀਕਾ ਦੀ ਗੱਲ ਮੰਨਦੇ ਪਏ ਹਾਂ, ਸੀਜ਼ ਫਾਇਰ ਨੂੰ ਮੰਨਦੇ ਪਏ ਹਾਂ। ਕਦੀ ਅਮਰੀਕਾ ਨੇ ਕਿਹਾ ਪਾਕਿਸਤਾਨ ਨੂੰ? ਹੁਣ ਕਹਿਣਾ ਚਾਹੀਦਾ ਸੀ, ਜਿਹੜੀ ਲੈਂਗੁਏਜ ਹੈ ਅਮਰੀਕਾ ਦੀ, ਡਿਪਲੋਮੈਟਿਕ ਲੈਂਗੁਏਜ ਹੈ, ਬਈ ਹੁਣ ਕਹਿਣਾ ਚਾਹੀਦਾ ਸੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਸੁਧਰ ਜਾਵੇ, ਅਸੀਂ ਅੱਤਵਾਦ ਦੇ ਖਿਲਾਫ ਹਾਂ, ਨਹੀਂ ਤਾਂ ਸਬਕ ਅਮਰੀਕਾ ਸਿਖਾਏਗਾ। ਅੱਖਰ ਇਹ ਚਾਹੀਦੇ ਸੀ, ਅੱਖਰ ਇਹ ਚਾਹੀਏ ਬੋਲਤੇ ਬਈ ਦੋਨੋਂ ਦੇਸ਼ਾਂ ਦੇ ਵਿੱਚ ਤਣਾਅ ਵੱਧ ਰਿਹਾ, ਦੋਨੋਂ ਦੇਸ਼ ਸੰਯਮ ਵਰਤਣ।
ਇਹ ਕੋਈ ਤਰੀਕਾ? ਹਮਲਾ ਕਰ ਦਿਓ, ਬੰਦੇ ਮਾਰ ਦਿਓ, ਮੁੜ ਕੇ ਅਮਰੀਕਾ ਆ ਕੇ ਕਵੇ ਸੰਯਮ ਵਰਤ ਲਓ। ਅਮਰੀਕਾ ਨੇ ਹਿੰਦੁਸਤਾਨ ਦੀ ਕੀ ਮਦਦ ਕੀਤੀ ਹੈ? ਮਦਦ ਤਾਂ ਅਮਰੀਕਾ ਪਾਕਿਸਤਾਨ ਦੀ ਕੀਤੀ ਹੈ। ਅਮਰੀਕਾ ਨੇ ਮਦਦ ਪਾਕਿਸਤਾਨ ਦੀ ਕੀਤੀ ਹੈ। ਜਿਹੜਾ ਇੰਟਰਨੈਸ਼ਨਲ ਫੰਡ ਹੈ ਉਹਨਾਂ ਦਾ, ਜਿਹੜਾ ਜਿਹਨੂੰ I M F ਕਹਿੰਦੇ ਆ, ਵਾਸ਼ਿੰਗਟਨ ਡਿਸਟ੍ਰਿਕਟ ਕੋਲੰਬੀਆ ਦੇ ਵਿੱਚ ਉਹਦਾ ਹੈੱਡਕੁਆਟਰ ਹੈ। ਅਮਰੀਕਾ ਦੀ ਮਰਜ਼ੀ ਤੋਂ ਬਿਨਾਂ ਤਾਂ ਉਹ ਇੱਕ ਰੁਪਈਆ ਨਹੀਂ ਰਿਲੀਜ਼ ਕਰਦੇ। ਇੱਕ ਸੌ ਨੱਬੇ ਦੇਸ਼ਾਂ ਦਾ ਭਾਵੇਂ ਸਮੂਹ ਹੈ, ਪਰ ਇੱਕ ਅਰਬ ਡਾਲਰ ਪਾਕਿਸਤਾਨ ਨੂੰ ਉਹਨਾਂ ਨੇ ਦੇ ਦਿੱਤਾ ਇੱਕ ਆਵਾਜ਼ ਤੇ। ਹਿੰਦੁਸਤਾਨ ਤਾਕਤ ਲਾਉਂਦਾ ਰਹਿ ਗਿਆ। ਅਮਰੀਕਾ ਜਿਹੜਾ ਹੈਗਾ, ਬੇਸਿਕਲੀ ਅਮਰੀਕਾ ਸਾਡਾ ਕੋਈ ਬੌਸ ਨਹੀਂ ਹੈਗਾ। ਅਸੀਂ ਇੱਕ ਪਾਸੇ ਕਹਿੰਦੇ ਹਿੰਦੁਸਤਾਨ ਸੁਪਰ ਪਾਵਰ ਬਣ ਰਿਹਾ, ਹਿੰਦੁਸਤਾਨ ਕਿਸੇ ਦੀ ਪਰਵਾਹ ਨਹੀਂ ਕਰਦਾ, ਹਿੰਦੁਸਤਾਨ ਆਪਣੇ ਪੈਰਾਂ ਤੇ ਖੜਾ ਹੈ, ਹਿੰਦੁਸਤਾਨ ਸਟੈਂਡ ਅਪ ਹੈ, ਡਿਜੀਟਲ ਇੰਡੀਆ, ਸਾਡੀ ਜਿਹੜੀ ਹੈ ਅਰਥ ਵਿਵਸਥਾ ਹੈਗਾ ਉਹ ਬੜੀ ਉੱਪਰ ਜਾ ਰਹੀ ਹੈ। ਤੇ ਅਸੀਂ ਕਹਿੰਦੇ ਪਏ ਹਾਂ ਇੱਕ ਪਾਸੇ ਸਾਡਾ ਅਮਰੀਕਾ ਸਾਡਾ ਬੌਸ ਬਣਿਆ ਬੈਠਾ, ਉਹ ਪਾਕਿਸਤਾਨ ਦੀ ਮਦਦ ਕੀਤੀ ਉਹਨੇ, ਓਪਨ ਮਦਦ ਕੀਤੀ ਹੈ। ਜੇ ਤੁਸੀਂ ਅੱਜ ਵੀ ਪਾਕਿਸਤਾਨ ਦੇ ਰਾਸ਼ਟਰਪਤੀ ਔਰ ਜੀ ਡੀ ਵੇਂਸ ਜਿਹੜੇ ਵਾਈਸ ਪ੍ਰੈਜ਼ੀਡੈਂਟ, ਉਹਨਾਂ ਦੀਆਂ ਲੈਂਗੁਏਜ ਸੁਣ ਲਓ, ਉਹਨਾਂ ਦੀ ਲੈਂਗੁਏਜ ਡਿਪਲੋਮੈਟਿਕ ਲੈਂਗੁਏਜ ਹੈ ਕਿ ਦੋਨੋਂ ਦੇਸ਼ਾਂ 'ਚ ਬਹੁਤ ਤਣਾਅ ਹੈ, ਸੰਯਮ ਵਰਤਨ। ਤੇ ਇਹਦਾ ਮਤਲਬ ਹੁਣ ਜੇ ਅਮਰੀਕਾ ਨੇ ਕਹਿਤਾ ਤੇ ਅਸੀਂ ਸੀਜ਼ ਫਾਇਰ ਕਰਤਾ, ਲੇਕਿਨ ਗੱਲ ਹੈ ਸਾਡਾ ਸੀਜ਼ ਫਾਇਰ ਅੱਤਵਾਦ ਨਾਲ ਹੈ, ਸਾਡਾ ਸੀਜ਼ ਫਾਇਰ ਪਾਕਿਸਤਾਨ ਨਾਲ ਹੈ ਹੀ ਨਹੀਂ, ਸਾਡਾ ਉਹਨੇ ਦੇ ਅੱਤਵਾਦੀ ਸੰਗਠਨਾਂ ਨਾਲ ਹੈ। ਆ ਹੁਣ ਪੰਜਾਬ 'ਚ ਕਿੰਨੇ ਆਰ ਡੀ ਐਕਸ ਫੜਿਆ ਗਿਆ, ਆ ਰਾਕਟ ਲਾਂਚਰ ਫੜੇ ਗਏ, ਆ ਹੁਣ ਗੌਰਵ ਯਾਦਵ ਡੀ ਜੀ ਪੀ ਦੇ ਲਗਾਤਾਰ ਉਪਰਾਲੇ ਆ, ਮੈਂ ਕਹਾਂ ਚਲੋ ਸ਼ਾਬਾਸ਼ ਹੈ ਇਹਨਾਂ ਦੀ, ਅਫਸਰਾਂ ਦੀ, ਆਪਣੇ ਨਵਜੋਤ ਮਾਲ ਹੈ, ਡੀ ਜੀ ਪੀ ਅਰਪਿਤ ਸ਼ੁਕਲਾ, ਰਲ ਕੇ ਇਹਨਾਂ ਨੇ ਆ ਇੱਕ ਫਿਰੋਜ਼ਪੁਰ, ਇੱਕ ਟਾਂਡੇ ਦਾ ਤੇ ਇੱਕ ਆ ਕਪੂਰਥਲੇ ਦਾ, ਇੱਕ ਅੰਮ੍ਰਿਤਸਰ ਦਾ, ਆ ਜਿਹੜਾ ਗੁਰਪ੍ਰੀਤ ਭੁੱਲਰ ਹੋਰਾਂ ਨੇ ਫੜਿਆ, ਜਿਹੜੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ। ਚਾਰ ਮੋਡਿਊਲ ਫੜੇ ਆ, ਆਰ ਡੀ ਐਕਸ ਫੜਿਆ ਗਿਆ, ਆਰ ਡੀ ਐਕਸ ਫੜਿਆ ਗਿਆ, ਕਿੱਥੋਂ ਆਇਆ? ਪਾਕਿਸਤਾਨ ਤੋਂ ਆਇਆ। ਇਹਨੂੰ ਰੋਕਣ ਦੀ ਸਾਡੀ ਜੰਗ ਹੈ। ਆ ਜਿਹੜੇ ਗ੍ਰਨੇਡ ਅਠਾਰਾਂ ਆਏ ਆ, ਸਾਰੇ ਪਾਕਿਸਤਾਨ ਤੋਂ ਆਏ ਆ। ਸਾਡੀ ਜੰਗ ਇਹਨੂੰ ਰੋਕਣ ਦੀ ਹੈ। ਮਨੋਰੰਜਨ ਕਾਲੀਆ ਦੀ ਕੋਠੀ ਹਮਲਾ ਹੋਇਆ, ਪਾਕਿਸਤਾਨ ਤੋਂ ਸਾਰਾ ਕੁਝ ਸਪਾਂਸਰਡ ਸੀਗਾ, ਉੱਥੋਂ ਤਿਆਰ ਹੋਇਆ। ਸਾਡੀ ਜੰਗ ਇਹਨੂੰ ਰੋਕਣ ਦੀ ਹੈ, ਸਾਡੀ ਜੰਗ ਪਾਕਿਸਤਾਨ ਨਾਲ ਇਹ ਮੋਟਾਰ ਰੋਕਣ ਦੀ ਜਾਂ ਗੋਲੀਆਂ ਰੋਕਣ ਦੀ ਨਹੀਂ ਹੈ। ਮੈਂ ਤਾਂ ਤੁਹਾਨੂੰ ਅਤੀਤ ਦੱਸਿਆ ਬਈ ਅਸੀਂ ਦਿੱਲੀ ਲਾਹੌਰ ਬੱਸ ਸੇਵਾ ਕੀਤੀ, ਅਸੀਂ ਸਮਝੌਤਾ ਐਕਸਪ੍ਰੈਸ ਚਲਾਈ, ਇਹ ਕਿਸੇ ਖਰੇ ਨਹੀਂ ਉਤਰਦੇ। ਹੁਣ ਵੀ ਉਹੀ ਹਾਲ ਹੋਣਾ ਕਿ ਅਸੀਂ ਦੋ ਸਾਲ ਫੇਰ ਬੈਠਾਂਗੇ, ਆ ਕੇ ਫੇਰ ਇਹ ਅੱਤਵਾਦੀ ਹਮਲਾ ਕਰ ਜਾਣਗੇ, ਫੇਰ ਅਸੀਂ ਜਿਹੜਾ ਇਹਦਾ ਜਵਾਬ ਦੇਣ ਲੱਗ ਪਾਂਗੇ, ਫੇਰ ਇੱਦਾਂ ਹੀ ਕੋਈ ਨਾ ਕੋਈ ਆ ਕੇ ਅਮਰੀਕਾ ਕਹਿ ਦੂਗਾ ਬਹਿ ਜਾਓ ਆਰਾਮ ਨਾਲ, ਤੇ ਅਸੀਂ ਬਹਿ ਜਾਂਗੇ।
ਯਾਨੀ ਕਿ ਭਵਿੱਖ ਇਹ ਹੋ ਸਕਦਾ ਕਿ ਅਸੀਂ ਸੀਜ਼ ਫਾਇਰ ਅਸੀਂ ਕਰ ਲਿਆ, ਪਰ ਇਹ ਕਿਤੇ ਨਾ ਕਿਤੇ ਉਹਦੀ ਉਲੰਘਣਾ ਕਰਦੇ ਰਹਿਣਗੇ ਭਵਿੱਖ ਦੇ ਵਿੱਚ।
ਇਹ ਸੁਧਰ ਨਹੀਂ ਸਕਦੇ ਨਾ, ਤੁਸੀਂ ਸਮਝਦੇ ਨਹੀਂ ਪਏ। ਮੈਂ ਤੁਹਾਨੂੰ ਅਟਲ ਬਿਹਾਰੀ ਵਾਜਪਾਈ ਤੋਂ ਪਰਫੈਕਟ ਐਗਜ਼ਾਮਪਲ ਕਿਹੜੀ ਦੇ ਸਕਦਾ ਕਿ ਅਸੀਂ ਦਿੱਲੀ ਲਾਹੌਰ ਬੱਸ ਸੇਵਾ ਸ਼ੁਰੂ ਕਰਾ ਕੇ ਉਹਨਾਂ ਨਾਲ ਦੋਸਤੀ ਵਧਾਈ। ਹੁਣ ਦੇਖੋ ਤੁਸੀਂ, ਨਰਿੰਦਰ ਮੋਦੀ ਹੋਰਾਂ ਦਾ ਇੱਕ ਉਪਰਾਲਾ ਸੀ, ਚੰਗਾ ਉਪਰਾਲਾ ਸੀ, ਉਹ ਨਵਾਜ਼ ਸ਼ਰੀਫ ਕੋਲ ਆਪ ਗਏ ਪਾਕਿਸਤਾਨ, ਉਹਨਾਂ ਨੂੰ ਮਿਲੇ। ਹਾਲਾਂਕਿ ਹਿੰਦੁਸਤਾਨ 'ਚ ਬੜੀ ਨਿਖੇਧੀ ਹੋਈ ਬਈ ਬਿਰਿਆਨੀ ਖਾਣ ਚਲੇ ਗਏ, ਲੋਕਾਂ ਨੇ ਤਰ੍ਹਾਂ ਤਰ੍ਹਾਂ, ਲੇਕਿਨ ਗੱਲ ਇਹ ਕਿ ਉਹਨਾਂ ਨੇ ਆਪਣੇ ਵੱਲੋਂ ਚੰਗਾ ਉਪਰਾਲਾ ਕੀਤਾ ਕਿ ਇਹ ਦੇਸ਼ ਨਾਲ ਦੋਸਤੀ ਵਧਾਈਏ, ਦੁਸ਼ਮਣੀ 'ਚ ਕੁਛ ਨਹੀਂ ਰੱਖਿਆ। ਕਿਉਂਕਿ ਹੁਣ ਜਿਹੜੀਆਂ ਜੰਗਾਂ ਹੈਗੀਆਂ ਸਾਕਸ਼ੀ, ਹੁਣ ਜੰਗਾਂ ਪੈਂਹਠ ਇਕਹੱਤਰ ਦੀਆਂ ਨਹੀਂ ਆ, ਹੁਣ ਸਾਈਬਰ ਅਟੈਕ ਹੈ, ਨਿਊਕਲੀਅਰ ਅਟੈਕ ਹੈਗਾ। ਤੁਸੀਂ ਦੇਖੋ ਜੀ ਪੀ ਐਸ ਲੋਕੇ ਜਿਹੜੀ ਹੈ ਲਗਾ ਲਗਾ ਕੇ ਅਟੈਕ ਹੋ ਰਹੇ ਆ, ਤੇ ਤੁਸੀਂ ਕਿਵੇਂ ਉਹਨਾਂ ਨੂੰ ਰੋਕ ਪਾਓਗੇ? ਹੁਣ ਤਾਂ ਜਿਹੜੀ ਟਾਈਮ ਹੀ ਟੈਕਨੋਲੋਜੀ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਤੇ ਤੁਸੀਂ ਉਦੋਂ ਚਲੇ ਗਏ ਨਰਿੰਦਰ ਮੋਦੀ, ਉਹਨਾਂ ਦਾ ਦੇਸ਼ ਦੇ ਵਿੱਚ ਹਜੇ ਕਈ ਜਗ੍ਹਾ ਤੇ ਉਹਨਾਂ ਦਾ ਵਿਰੋਧ ਹੋਇਆ, ਬਹੁਤ ਲੋਕਾਂ ਨੇ ਕਟਾਕਸ਼ ਵੀ ਕੀਤੇ, ਲੇਕਿਨ ਉਸ ਤੋਂ ਬਾਅਦ ਪਾਕਿਸਤਾਨ ਨੇ ਕਦੀ ਟਲਿਆ ਥੋੜ੍ਹਾ। ਉਸ ਤੋਂ ਬਾਅਦ ਦੇ ਹਮਲੇ ਤੇ ਹਮਲਾ, ਹਮਲੇ ਤੇ ਹਮਲਾ, ਕਿੰਨੇ ਹਮਲੇ ਕਰ ਛੱਡੇ, ਮੈਂ ਤਾਂ ਤੁਹਾਨੂੰ ਉਂਗਲਾਂ ਤੇ ਗਿਣਾ ਤੇ। ਉਰੀ ਹੈ, ਪੁੰਛ ਹੈ, ਪੁਲਵਾਮਾ ਹੈ, ਸਾਡਾ ਕਿੰਨੇ ਹਮਲੇ ਹੋ ਗਏ ਆ। ਦੇਖੋ ਪਹਿਲਗਾਮ ਹੋ ਗਿਆ, ਦੋ ਹਜ਼ਾਰ ਸੋਲਾਂ ਵਾਲਾ ਏਅਰਬੇਸ ਹੋ ਗਿਆ, ਪਠਾਨਕੋਟ ਦੀਨਾ ਨਗਰ ਵਾਲਾ ਹੋ ਗਿਆ, ਕਿੰਨੇ ਹਮਲੇ ਹੋ ਗਏ। ਤੇ ਕਹਿਣ ਦਾ ਮੇਰਾ ਸਿਰਫ ਤੇ ਸਿਰਫ ਇੱਕ ਮਕਸਦ ਹੈਗਾ ਕਿ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਨਹੀਂ ਸੁਧਰ ਸਕਦਾ, ਨਾ ਉਹਨਾਂ ਨੇ ਸੁਧਰਨਾ। ਸਾਨੂੰ ਜੰਗਬੰਦੀ ਕਰਨੀ ਚਾਹੀਦੀ ਹੈ, ਦੇਸ਼ ਹਿੱਤ ਵਿੱਚ ਹੈ, ਲੇਕਿਨ ਅੱਤਵਾਦ ਨਾਲ ਕਾਹਦੀ ਜੰਗਬੰਦੀ ਹੈ? ਅੱਤਵਾਦ ਨਾਲ ਕੋਈ ਜੰਗਬੰਦੀ ਨਹੀਂ, ਉਹਨਾਂ ਕਾਹਦੀ ਜੰਗਬੰਦੀ? ਤਾਂ ਉਹ ਤਾਂ ਹੁਣ ਤੁਸੀਂ ਨਿਕਲਣ ਦਿਓ ਆ, ਥੋੜ੍ਹੇ ਦਿਨ ਫੇਰ ਦੇਖਿਓ ਪੰਜਾਬ 'ਚ ਸ਼ੁਰੂ ਹੋ ਜਾਣੇ ਆਰ ਡੀ ਐਕਸ ਗ੍ਰਨੇਡ ਆਣੇ। ਉਹ ਤਾਂ ਡਰੋਨ ਤੇ ਡਰੋਨ ਭੇਜੀ ਜਾਂਦੇ ਆ। ਸਾਡੇ ਇੱਥੇ ਪੰਜਾਬ ਨੂੰ ਤਬਾਹ ਕਰ ਛੱਡਿਆ ਉਹਨਾਂ ਨੇ, ਹੈਰੋਇਨ ਦੀ ਖੇਪ ਭੇਜ ਭੇਜ ਕੇ ਉਹਨਾਂ ਨੇ ਪੰਜਾਬ ਖੋਖਲਾ ਕਰਤਾ, ਨੌਜਵਾਨ ਨਸ਼ੇ 'ਚ ਚਲਾ ਗਿਆ, ਨੌਜਵਾਨ ਸਾਰਾ ਇਸੇ ਕਰਕੇ ਬਾਹਰ ਲੋਕਾਂ ਨੇ ਭੇਜ ਛੱਡਿਆ ਆਪਣੇ ਬੱਚਿਆਂ ਨੂੰ ਵੀ ਇੱਥੇ ਪੰਜਾਬ 'ਚ ਨਸ਼ੇ 'ਚ ਫਸਣਗੇ। ਮੈਂ ਇਸ ਗੱਲ ਦਾ ਹਮੇਸ਼ਾ ਕਹਿਣਾ ਪਿਆ ਬਈ ਜੰਗਬੰਦੀ ਹੋਣੀ ਚਾਹੀਦੀ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ, ਚੰਗਾ ਹੀ ਉਪਰਾਲਾ ਹੈ, ਲੇਕਿਨ ਅਮਰੀਕਾ ਕਿਉਂ ਕਰੇਗਾ? ਪਹਿਲੀ ਗੱਲ ਅਮਰੀਕਾ ਕੌਣ ਹੁੰਦਾ? ਦੂਜੀ ਗੱਲ ਸਾਕਸ਼ੀ, ਮੈਂ ਚਲੋ ਅੱਜ ਤੁਹਾਡੇ ਕੋਲ ਬੈਠਾ, ਮੈਂ ਹਿੰਦੁਸਤਾਨ ਦੇ ਮੀਡੀਆ ਦਾ ਭਾਵੇਂ ਇੱਕ ਹਿੱਸਾ, ਲੇਕਿਨ ਮੈਂ ਉਹਨਾਂ ਮੀਡੀਆ ਦੇ ਖਿਲਾਫ ਬਹੁਤ ਜ਼ਿਆਦਾ ਜਿਨ੍ਹਾਂ ਨੇ ਕਹਿ ਦਿੱਤਾ ਰਾਤੀ ਇਸਲਾਮਾਬਾਦ 'ਤੇ ਕਬਜ਼ਾ ਹੋ ਗਿਆ, ਲਾਹੌਰ ਉਡਾ ਦਿੱਤਾ ਗਿਆ, ਕਰਾਚੀ ਏਅਰਪੋਰਟ ਉਡਾ ਦਿੱਤੇ ਗਏ, ਪੀਓਕੇ 'ਤੇ ਕਬਜ਼ਾ ਹੋ ਰਿਹਾ। ਇੱਕ ਚੈਨਲ 'ਤੇ ਮੈਂ ਰਾਤੀ ਸੁਣਿਆ, ਰਾਤੀ ਇੱਕ ਵਜੇ, ਲੋ ਜੀ ਪੀਓਕੇ 'ਤੇ ਕਬਜ਼ਾ ਕਰਨ ਦੀ ਤਿਆਰੀ ਹੋ ਗਈ ਹੈ, ਬਸ ਹੋਰ ਥੋੜ੍ਹੀ ਦੇਰ 'ਚ ਪੀਓਕੇ 'ਤੇ ਭਾਰਤ ਦਾ ਝੰਡਾ ਲਹਿਰਾਏਗਾ, ਕਸ਼ਮੀਰ ਵਾਪਸ ਮਿਲ ਰਿਹਾ। ਕਿਆ ਯਾਰ ਇਹ ਮੂਰਖਤਾ ਵਾਲੀਆਂ ਗੱਲਾਂ। ਵਿਸ਼ਵ ਪੱਧਰ ਦੇ ਉੱਤੇ ਅਸੀਂ ਆਪਣਾ ਮਜ਼ਾਕ ਬਣਾ ਰਹੇ ਹਾਂ। ਅਸੀਂ ਇਸਲਾਮਾਬਾਦ 'ਤੇ ਕਬਜ਼ਾ ਕਰ ਲਿਆ, ਇਸ ਦਾ ਮਤਲਬ ਇਸਲਾਮਾ ਹਿੰਦੁਸਤਾਨ ਦੀ ਆਰਮੀ ਨੇ ਪਾਕਿਸਤਾਨ 'ਚ ਐਂਟਰ ਹੀ ਨਹੀਂ ਕੀਤਾ, ਉਹਨਾਂ ਨੇ ਸੀਮਾ ਦਾ ਉਲੰਘਣ ਹੀ ਨਹੀਂ ਕੀਤਾ, ਐਲ ਓ ਸੀ ਦਾ ਉਲੰਘਣ ਹੀ ਨਹੀਂ ਕੀਤਾ, ਸਿਰਫ ਜੋ ਚੱਲੀਆਂ ਏਅਰ ਡਰੋਨ, ਏਅਰ ਮਿਜ਼ਾਈਲ ਚੱਲੀਆਂ। ਤੇ ਇਹ ਜਿਹੜੇ ਚੈਨਲਾਂ ਵਾਲਿਆਂ ਨੇ ਇੰਨਾ ਮਜ਼ਾਕ ਬਣਾਇਆ, ਇਹ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਵਧਾਇਆ। ਮੈਂ ਕਹਿੰਦਾ ਦੇਸ਼ ਧਰੋਹ ਉਹੀ ਹੈ ਜਿਨ੍ਹਾਂ ਨੇ ਅੱਗ ਲਾਈ ਹੈ ਦੋਨਾਂ ਦੇਸ਼ਾਂ ਦੇ ਵਿੱਚ। ਜਾਇਜ਼ ਗੱਲ ਕਰੋ ਤੁਸੀਂ, ਹਿੰਦੁਸਤਾਨ ਦੀ ਆਰਮੀ ਦਾ ਆਪਰੇਸ਼ਨ ਚੱਲ ਰਿਹਾ, ਤੁਹਾਨੂੰ ਤੁਸੀਂ ਕਹਿ ਦਿਓ ਜੀ ਇਸਲਾਮਾਬਾਦ 'ਤੇ ਕਬਜ਼ਾ ਹੋ ਗਿਆ, ਕਰਾਚੀ 'ਤੇ ਹੋ ਗਿਆ, ਲਾਹੌਰ ਬੰਬ ਨਾਲ ਉਡਾ ਦਿੱਤਾ ਗਿਆ। ਤੁਸੀਂ ਦੇਖੋ ਕਿੱਡੀ ਮੂਰਖਤਾਪੂਰਨ ਗੱਲ ਹੈ, ਯੂਕਰੇਨ ਦੀਆਂ ਵੀਡੀਓ ਨੂੰ ਵੌਇਸ ਓਵਰ ਕਰ ਕਰਕੇ ਪੱਤਰਕਾਰਾਂ ਨੇ ਚਲਾਤਾ, ਦੇਖੋ ਬੰਬ ਫਟ ਰਹੇ ਆ, ਉੜਾ ਦਿੱਤੇ ਗਏ ਨੇ, ਹਾਲਾਤ ਬੁਰੇ ਹੋ ਗਏ ਨੇ, ਪਾਕਿਸਤਾਨ ਖਤਮ ਹੋ ਗਿਆ। ਔਰ ਉਹ ਇੱਕ ਤਾਂ ਖਬਰ ਆਈ ਜੀ, ਉਹਨਾਂ ਦੇ ਜਿਹੜਾ ਸੈ ਉਹਦਾ ਚੀਫ ਆਫ ਆਰਮੀ ਆ ਮੁਨੀਰ, ਉਹਨੂੰ ਅਰੈਸਟ ਕਰ ਲਿਆ ਗਿਆ। ਮੈਂ ਤਾਂ ਸਮਝ ਹੀ ਨਹੀਂ ਆਈ ਹੋਇਆ ਕੀ ਹੈ। ਹਿੰਦੁਸਤਾਨ ਦਾ ਮੀਡੀਆ ਇੰਨਾ ਅਨਐਥੀਕਲ ਹੋ ਗਿਆ। ਡੈਮੋਕ੍ਰੇਸੀ ਦੇ ਵਿੱਚ ਹਿੰਦੁਸਤਾਨ ਦਾ ਮੀਡੀਆ ਬੜਾ ਤਾਕਤਵਰ ਹੈ, ਲੇਕਿਨ ਉਸ ਤਾਕਤਵਰ ਨੇ ਵਿਸ਼ਵ ਪੱਧਰ ਦੇ ਉੱਤੇ ਆਪਣੀ ਜਿਹੜੀ ਕ੍ਰੈਡੀਬਿਲਟੀ ਆ ਉਹਨੂੰ ਵੀ ਗਵਾਇਆ, ਉਹਨੇ ਵਿਸ਼ਵ ਪੱਧਰ ਦੇ ਉੱਤੇ ਆਪਣਾ ਮਜ਼ਾਕ ਵੀ ਬਣਾਇਆ।
ਇੱਕ ਸੀਜ਼ਫਾਇਰ ਦੇ ਟਵੀਟ ਤੋਂ ਬਾਅਦ ਟਰੰਪ ਦਾ ਟਵੀਟ ਆਇਆ ਕਸ਼ਮੀਰ ਦੇ ਉੱਤੇ ਕਿ ਉਹ ਪਾਕਿਸਤਾਨ ਤੇ ਭਾਰਤ ਦੇ ਨਾਲ ਟ੍ਰੇਡ ਵਧਾਉਣਗੇ, ਇਨਕਰੀਜ਼ ਕਰਨਗੇ, ਕਸ਼ਮੀਰ ਦੇ ਮੁੱਦੇ ਨੂੰ ਲੈ ਕੇ ਵੀ ਉਹਨਾਂ ਦਾ ਹੱਲ ਕਰਨ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਕੀ ਲੱਗਦਾ ਹੈ ਕਿ ਭਾਰਤ ਤਾਂ ਕਹਿ ਰਿਹਾ ਕਿ ਕਸ਼ਮੀਰ ਸਾਡਾ, ਇਸ ਦੇ ਉੱਤੇ ਤੀਜੀ ਧਿਰ ਕੋਈ ਸਾਨੂੰ ਵਿਚੋਲਗੀ ਨਹੀਂ ਚਾਹੀਦੀ, ਪਰ ਟਰੰਪ ਦਾ ਹੁਣ ਕਸ਼ਮੀਰ ਦੇ ਉੱਤੇ ਜੋ ਟਵੀਟ ਹੈ, ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਕਸ਼ਮੀਰ ਦਾ ਮੁੱਦਾ ਹੱਲ ਨਹੀਂ ਹੋਣਾ ਹੈਗਾ, ਭਾਵੇਂ ਅਮਰੀਕਾ ਕਹਿ ਦੇ, ਕਿਉਂਕਿ ਕਸ਼ਮੀਰ ਦੇ ਕਰਕੇ ਹੀ ਦੋਨਾਂ ਦੀ ਲੜਾਈ ਹੈ। ਕਸ਼ਮੀਰ ਸਾਡਾ, ਅਸੀਂ ਉਹ ਹੈ, ਪਾਕਿਸਤਾਨ ਨੇ ਉੱਥੇ ਕਬਜ਼ਾ ਕੀਤਾ ਹੋਇਆ। ਅਸੀਂ ਉਸ ਕਸ਼ਮੀਰ ਨੂੰ ਜਦ ਤੱਕ ਵਾਪਸ ਨਹੀਂ ਲੈਂਦੇ, ਉਦ ਤੱਕ ਇਹ ਕਦੀ ਵੀ ਜੰਗ ਖਤਮ ਨਹੀਂ ਹੋ ਸਕਦੀ। ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਪਾਕਿਸਤਾਨ ਜਿਹੜਾ ਵਾ ਉਹ ਕਦੀ ਆਪਣੇ ਨਾਪਾਕ ਇਰਾਦਿਆਂ ਤੋਂ ਕਾ ਜਿਹੜਾ ਵਾ ਹਟ ਨਹੀਂ ਸਕਦਾ। ਉਹਦਾ ਕਾਰਨ ਕੀ ਹੈ? ਸਾਕਸ਼ੀ, ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਤੁਸੀਂ ਵੇਖਿਆ ਜਦੋਂ ਕੋਈ ਬੁੜਾ ਬਜ਼ੁਰਗ ਪੂਰਾ ਹੁੰਦਾ ਤੇ ਜਾਣ ਤੋਂ ਪਹਿਲਾਂ ਉਹ ਬੱਚਿਆਂ ਨੂੰ ਆਪਣੀ ਜ਼ਮੀਨ ਦੇ ਜਾਂਦਾ। ਜੇ ਕਿਤੇ ਦੋ ਇੰਚ ਜ਼ਮੀਨ ਛੋਟੇ ਭਾਈ ਨੂੰ ਜਾਂ ਵੱਡੇ ਭਾਈ ਨੂੰ ਵੱਧ ਚੱਲ ਜੇ ਤੇ ਸਾਰੀ ਉਮਰ ਸ਼ਰੀਕਾ ਜਿਹੜਾ ਉਹ ਸ਼ਰੀਕਾ ਬਣ ਜਾਂਦਾ। ਪਿੰਡਾਂ ਦੇ ਵਿੱਚ ਇੰਨੀ ਸ਼ਰੀਕੇਬਾਜ਼ੀ ਹੈ, ਭਾਵੇਂ ਉਹ ਲਹਿੰਦਾ ਪੰਜਾਬ ਤੇ ਭਾਵੇਂ ਚੜ੍ਹਦਾ ਪੰਜਾਬ, ਬਈ ਦੋ ਇੰਚ ਜ਼ਮੀਨ ਇਹਨੂੰ ਚੱਦ ਚਲੀ ਗਈ, ਇਹਦੀ ਪਾਣੀ, ਇਹ ਇਹ ਮੋਟਰ। ਹਾਲਾਂਕਿ ਉਹਦਾ ਕੋਈ ਫਰਕ ਨਹੀਂ ਪੈਂਦਾ, ਜੇ ਦੋ ਇੰਚ ਜ਼ਮੀਨ ਵੱਧ ਵੀ ਹੋਵੇ ਤੇ ਉਹਦੇ ਨਾਲ ਮੈਨੂੰ ਲੱਗਦਾ ਸਾਲ ਦਾ ਦੋ ਜਾਂ ਚਾਰ ਹਜ਼ਾਰ ਰੁਪਏ ਦਾ ਫਰਕ ਪੈਣਾ। ਤੁਸੀਂ ਇਹ ਦੇਖੋ, ਇਹਦੇ ਨਾਲ ਹੀ ਉਹ ਕਿੰਨੀ ਕਿੰਨੀ ਸਾਲ ਪੁਸ਼ਤਾਂ ਪੁਸ਼ਤਾਂ ਤਿੰਨ ਤਿੰਨ ਪੀੜ੍ਹੀਆਂ ਤੋਂ ਕੇਸ ਲੜੀ ਜਾ ਰਹੇ ਆ, ਲੜੀ ਜਾ ਰਹੇ ਆ। ਸੋ ਇਹ ਸਾਡੇ ਪੰਜਾਬ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ, ਹਿੰਦੁਸਤਾਨ ਤੇ ਪਾਕਿਸਤਾਨ ਦੀ ਇਹ ਸਾਡੀ ਆਪਣੀ ਜਿਹੜੀ ਹੈ ਇੱਕ ਸੋਚ ਹੈ, ਸਾਈਕੋਲੋਜੀ ਜਿਹਨੂੰ ਕਹਿੰਦੇ ਆ, ਮਾਨਸਿਕਤਾ। ਦੂਸਰੀ ਜਿਹੜੀ ਗੱਲ ਹੈ ਕਿ ਅੱਤਵਾਦ ਨਸੂਰ ਹੈ ਔਰ ਅਸੀਂ ਉਹਨੂੰ ਫਿਰ ਆਪਣੇ ਗਲੇ 'ਚ ਲਟਕਾ ਕੇ ਘੁੰਮਦੇ ਪਏ ਹਾਂ, ਨਾਲ ਲਈ ਜਾਵਾਂਗੇ। ਨਾ ਤਾਂ ਉੱਥੇ ਹਾਫਿਜ਼ ਸਈਦ ਨੇ ਟਲਣਾ, ਨਾ ਮੌਸਾ ਮੌਲਾਨਾ ਮਸੂਦ ਅਜ਼ਹਰ ਨੇ ਟਲਣਾ, ਨਾ ਹਰਿੰਦਰ ਰਿੰਦੇ ਨੇ ਟਲਣਾ, ਨਾ ਵਧਾਵਾ ਸਿੰਘ ਨੇ ਟਲਣਾ, ਨਾ ਸੈਫੁੱਲਾ ਕਸ਼ਮੀਰੀ ਨੇ ਟਲਣਾ, ਨਾ ਉਰਕ ਇਲ ਰਹਿਮਾਨ ਨੇ ਟਲਣਾ। ਤੇ ਕਿਵੇਂ ਤੁਸੀਂ ਮੇਰੀ ਗੱਲ ਸੁਣੋ, ਪਾਕਿਸਤਾਨ ਦੇ ਨਾਲ ਆਪਾਂ ਜੰਗਬੰਦੀ, ਠੀਕ ਹੈ ਜੰਗਬੰਦੀ ਇੱਕ ਹੋਣੀ ਚਾਹੀਦੀ ਹੈ, ਲੇਕਿਨ ਉਹਨਾਂ ਦੇ ਨਾਲ ਇੱਕ ਇਸ ਚੀਜ਼ ਦੇ ਉੱਤੇ ਸਾਈਨ ਹੋਣਾ ਚਾਹੀਦਾ। ਪਾਕਿਸਤਾਨ ਨੂੰ ਕਹੋ, ਅਮਰੀਕਾ ਨੂੰ ਕਹੋ, ਕਹਿਣਾ ਚਾਹੀਦਾ ਠੋਕ ਕੇ। ਅਮਰੀਕਾ ਨੂੰ ਦੇਖਿਆ ਯੂਕਰੇਨ ਦੇ ਰਾਸ਼ਟਰਪਤੀ ਨੇ ਜਦੋਂ ਟਰੰਪ ਨੇ ਬੁਲਾਇਆ, ਅਗਲੇ ਨੇ ਕਿੰਨੇ ਔਖੇ ਹੋ ਕੇ ਜਵਾਬ ਦਿੱਤੇ। ਆਪਣੇ ਦੇਸ਼ ਲਈ ਅੜ ਜਾਣਾ ਚਾਹੀਦਾ, ਮੈਨੂੰ ਇਹ ਸਾਰੇ ਅੱਤਵਾਦੀ ਦਿਓ।
ਮੈਨੂੰ ਇਹ ਸਾਰੇ ਅੱਤਵਾਦੀ ਹਿੰਦੁਸਤਾਨ 'ਚ ਚਾਹੀਦੇ, ਇਹਨਾਂ ਨੇ ਹਿੰਦੁਸਤਾਨ 'ਚ ਤਬਾਹੀ ਮਚਾਈ ਹੈ, ਮੈਂ ਛੱਡਣੇ ਨਹੀਂ। ਦੇਸ਼ ਦਾ ਉਹਨੂੰ ਕਹਿੰਦੇ ਆ ਅਸਲੀ ਦੇਸ਼ ਹਿੱਤ। ਆਪਣਾ ਦੇਸ਼ ਯੂਕਰੇਨ ਸਾਰਾ ਉਹਨੇ ਅੱਜ ਵੀ ਉਹਦੀ ਉਦੋਂ ਤਾਰੀਫ ਕਿੰਨੀ ਹੋਈ ਜਦੋਂ ਟਰੰਪ ਦੇ ਨਾਲ ਅੱਖਾਂ ਕੱਢ ਕੇ ਗਿਆ। ਇਹ ਮੌਕਾ ਅਮਰੀਕਾ ਸਾਡਾ ਬਾਪ ਨਹੀਂ ਹੈ, ਸਾਡਾ ਅਸੀਂ ਆਪ ਸક્ષਮ ਆ, ਅਸੀਂ ਆਪ ਜਿਹੜਾ ਵਾ ਅਮਰੀਕਾ ਸਾਡੇ ਸਿਰ ਤੇ ਚੱਲਦਾ। ਅਮਰੀਕਾ ਦੇ ਨਾਸਾ ਨੂੰ ਅਸੀਂ ਚਲਾ ਰਹੇ ਹਾਂ, ਅਮਰੀਕਾ ਦੇ ਗੂਗਲ ਨੂੰ ਹਿੰਦੁਸਤਾਨੀ ਚਲਾ ਰਹੇ ਆ ਔਰ ਮਾਈਕਰੋਸਾਫਟ ਹਿੰਦੁਸਤਾਨੀ ਚਲਾ ਰਹੇ ਆ ਤੇ ਵੈਕਸੀਨ ਇੱਥੋਂ ਜਾ ਰਿਹਾ। ਅਮਰੀਕਾ ਸਾਡੇ ਤੋਂ ਕੋਈ ਸੁਪਰ ਪਾਵਰ ਨਹੀਂ ਹੈ। ਅਮਰੀਕਾ ਸਿਰਫ ਤੇ ਸਿਰਫ ਅੱਜ ਪੂਰੇ ਵਿਸ਼ਵ ਦੇ ਉੱਤੇ ਅੱਖਾਂ ਦਿਖਾ ਰਿਹਾ, ਆਪਣੇ ਵਿਸ਼ਵ ਤੇ ਆਪਣੇ ਆਪ ਨੂੰ ਡੋਮੀਨੇਟ ਕਰ ਰਿਹਾ, ਲੇਕਿਨ ਹਿੰਦੁਸਤਾਨ ਨੂੰ ਵੀ ਆਪਣੀ ਤਾਕਤ ਦਾ ਅਹਿਸਾਸ ਹੈ। ਔਰ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਨਾ ਤਾਂ ਕਸ਼ਮੀਰ ਦਾ ਮੁੱਦਾ ਹੱਲ ਹੋਣਾ, ਕਿਉਂਕਿ ਦੋਨਾਂ ਨੇ ਕਸ਼ਮੀਰ ਮੰਗਣਾ ਤੇ ਦੋਨਾਂ ਨੂੰ ਵੰਡਿਆ ਨਹੀਂ ਜਾ ਸਕਦਾ ਤੇ ਅੱਧਾ ਕਸ਼ਮੀਰ ਕੋਈ ਛੱਡ ਵੀ ਨਹੀਂ ਸਕਦਾ। ਹਿੰਦੁਸਤਾਨ ਦਾ ਕਸ਼ਮੀਰ ਹੈ ਇਹ। ਕਿਵੇਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਹੈ, ਹਿੰਦੁਸਤਾਨ ਦੀ ਹੁਕਮਰਾਨ ਜਿਹੜੇ ਆ ਉਹ ਕਹਿ ਦੇਣਗੇ ਅਸੀਂ ਪੰਜਾਹ ਪਰਸੈਂਟ ਪੰਜਾਬ ਆਕੂਪਾਈਡ ਕਸ਼ਮੀਰ ਲੈ ਲੈਂਦੇ ਹਾਂ, ਪਾਕ ਆਕੂਪਾਈਡ ਕਸ਼ਮੀਰ ਲੈ ਲੈਂਦੇ, ਜਿਹਨੂੰ ਪੀ ਓ ਕੇ ਕਹਿੰਦੇ ਆ। ਇਸ ਕਰਕੇ ਬੜੇ ਪੇਚ ਨੇ। ਉੱਥੇ ਦੇ ਅੱਤਵਾਦੀ ਸੰਗਠਨ ਨੇ, ਇੱਕ ਸੌ ਪੰਜਾਹ ਅੱਤਵਾਦੀ ਸੰਗਠਨ ਹੈ, ਚਾਈਨਾ ਦੀ ਉਹਨਾਂ ਨੂੰ ਸਪੋਰਟ ਹੈ। ਚਾਈਨਾ ਦੇ ਵਿਦੇਸ਼ ਮੰਤਰੀ ਦਾ ਬਿਆਨ ਆਇਆ, ਅਸੀਂ ਖੜ੍ਹੇ ਹਾਂ ਪਾਕਿਸਤਾਨ ਨਾਲ। ਅਜ਼ਰਬੈਜਾਨ ਕੰਟਰੀ ਦਾ ਬਿਆਨ ਆਇਆ, ਅਸੀਂ ਪਾਕਿਸਤਾਨ ਦੀ ਮਦਦ ਕਰ ਰਹੇ ਹਾਂ। ਤੁਰਕੀ ਦੇ ਡਰੋਨ ਇਸਤੇਮਾਲ ਕੀਤੇ ਗਏ ਆ। ਮੰਨ ਸਕਦੇ ਹੋ ਕਿ ਤੁਰਕੀ ਦੇ ਵਿੱਚ ਕੁਦਰਤੀ ਆਪਦਾ ਆਈ ਤੇ ਸਾਡੇ ਹਿੰਦੁਸਤਾਨ ਨੇ ਉੱਥੇ ਸਾਰੀ ਸੈਨਾ ਭੇਜੀ, ਪੈਸਾ ਭੇਜਿਆ, ਰਾਸ਼ਨ ਭੇਜਿਆ, ਦਵਾਈਆਂ ਭੇਜੀਆਂ, ਦੋਸਤੀ ਮਿਸ਼ਨ ਚਲਾਇਆ, ਕੀ ਫਲ ਮਿਲਿਆ? ਤੋ ਇਸ ਕਰਕੇ ਮੇਰੀ ਆਪਣੀ ਇਹ ਗੱਲ ਦੇ ਵਿੱਚ ਮੈਂ ਹਾਮੀ ਭਰਦਾ ਬਈ ਜ਼ਰੂਰ ਚੱਲਣਾ ਚਾਹੀਦਾ, ਟੇਬਲ ਟਾਕ ਹੁੰਦੀਆਂ ਰਹਿਣੀਆਂ ਚਾਹੀਦੀਆਂ, ਲੇਕਿਨ ਅੱਤਵਾਦ ਦੇ ਮਸਲੇ ਦੇ ਉੱਤੇ ਕੋਈ ਟੇਬਲ ਟਾਕ ਨਹੀਂ ਹੋਣੀ ਚਾਹੀਦੀ। ਉਹ ਅੱਤਵਾਦ ਦੇ ਮਸਲੇ ਦੇ ਉੱਤੇ ਸਿੱਧੇ ਆਪਰੇਸ਼ਨ ਹੋਣੇ ਚਾਹੀਦੇ।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਸੀਜ਼ਫਾਇਰ ਨੂੰ ਲੈ ਕੇ ਡੋਨਾਲਡ ਟਰੰਪ ਨੇ ਟਵੀਟ ਕੀਤਾ। ਹੁਣ ਇਸ ਨੂੰ ਲੈ ਕੇ ਬਾਰਾਂ ਮਈ ਯਾਨੀ ਕਿ ਕੱਲ੍ਹ ਨੂੰ ਇਸ ਦੇ ਉੱਤੇ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਉਸ ਮੀਟਿੰਗ ਦੇ ਵਿੱਚ ਦੋਵੇਂ ਦੇਸ਼ ਕੀ ਗੱਲਬਾਤ ਕਰਦੇ ਨੇ। ਤੇ ਇਸ ਦੇ ਨਾਲ ਹੀ ਜੋ ਡੋਨਾਲਡ ਟਰੰਪ ਦੇ ਵੱਲੋਂ ਕਸ਼ਮੀਰ ਨੂੰ ਲੈ ਕੇ ਟਵੀਟ ਕੀਤਾ ਗਿਆ, ਉਸ ਦੇ ਉੱਤੇ ਭਾਰਤ ਦਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ, ਉਹਨਾਂ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਤੇ ਦੇਖਦੇ ਹਾਂ ਕਿ ਭਾਰਤ ਡੋਨਾਲਡ ਟਰੰਪ ਦੇ ਕਸ਼ਮੀਰ ਵਾਲੇ ਬਿਆਨ ਨੂੰ ਲੈ ਕੇ ਕੀ ਪ੍ਰਤੀਕਿਰਿਆ ਦਿੰਦੇ ਨੇ।